GYM 'ਚ ਪੈ ਗਿਆ ਮੁੰਡਿਆਂ ਦਾ ਪੰਗਾ, ਮਾੜੀ ਜੀ ਗੱਲ ਦੇ ਪਿੱਛੇ ਮਾਰੇ ਥੱਪੜ ਤੇ ਥੱਪੜ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ludhiana ਦੀ GYM ਦੀਆਂ ਇਹ ਤਸਵੀਰਾਂ ਹੈ। ਚੰਡੀਗੜ੍ਹ ਰੋਡ ਉੱਤੇ 32 ਸੈਕਟਰ ਦੇ ਵਿੱਚ ਬਣੇ ਇਸ GYM ਦੇ ਵਿੱਚ ਨੌਜਵਾਨ ਮੁੰਡਾ ਐਕਸਰਸਾਈਜ਼ ਲਗਾ ਰਿਹਾ ਸੀ ਔਰ ਇਸੇ ਦੌਰਾਨ ਇੱਕ ਹੋਰ ਨੌਜਵਾਨ ਪਿੱਛੋਂ ਆਉਂਦਾ ਹੈ ਔਰ ਉਸ ਦੇ ਵਿੱਚ ਕੁਝ ਗੱਲਬਾਤ ਹੁੰਦੀ ਹੈ ਦੋਹਾਂ ਦੇ ਵਿਚਕਾਰ ਔਰ ਇਸੇ ਬਾਅਦ ਉਸ ਦੇ ਵੱਲੋਂ ਥੱਪੜ ਉੱਤੇ ਥੱਪੜ ਉਸ ਦੇ ਉੱਤੇ ਲਗਾ ਦਿੱਤੇ ਜਾਂਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨ ਮੁੰਡਾ ਨਾਮਧਾਰੀ ਸਿੱਖ ਦੱਸਿਆ ਜਾ ਰਿਹਾ, ਜਿਸ ਦੇ ਥੱਪੜ ਮਾਰੇ ਗਏ ਨੇ ਔਰ ਇਸ ਦੌਰਾਨ ਉਸ ਦੀ ਪਗੜੀ ਵੀ ਉਤਰ ਜਾਂਦੀ ਹੈ। ਐਕਸਰਸਾਈਜ਼ ਲਗਾ ਰਿਹਾ ਹੈ ਮੁੰਡਾ ਔਰ ਇਸੇ ਦੌਰਾਨ ਪਿੱਛੋਂ ਇੱਕ ਨੌਜਵਾਨ ਆਉਂਦਾ ਹੈ ਔਰ ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਹੁਣ ਉਸ ਦਾ ਸਮਾਂ ਹੋ ਗਿਆ, ਉਸ ਨੂੰ ਇੱਥੇ ਬੈਠ ਕੇ ਐਕਸਰਸਾਈਜ਼ ਕਰਨ ਦਿੱਤੀ ਜਾਵੇ। ਔਰ ਇਸੇ ਦੌਰਾਨ ਜਦੋਂ ਮੁੰਡਾ ਕਹਿੰਦਾ ਕਿ 2 ਮਿੰਟ ਹੋਰ, ਬਸ ਇਸੇ ਗੱਲ ਨੂੰ ਇਹਨਾਂ ਦੋਹਾਂ ਦਾ ਪੰਗਾ ਪੈ ਜਾਂਦਾ ਹੈ ਔਰ ਉਸ ਦੇ ਵੱਲੋਂ ਥੱਪੜ ਲਗਾ ਦਿੱਤੇ ਜਾਂਦੇ ਨੇ। ਇਸ ਪੂਰੀ ਜੋ ਘਟਨਾ ਹੈ CCTV ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ ਔਰ ਪੀੜਤ ਜੋ ਨੌਜਵਾਨ ਹੈ ਉਸ ਦੇ ਵੱਲੋਂ ਸ਼ਿਕਾਇਤ ਪੁਲਿਸ ਨੂੰ ਦਰਜ ਕਰਵਾਈ ਗਈ ਹੈ। ਅੱਜ ਸ਼ਿਕਾਇਤ ਦਰਜ ਕਰਵਾਉਣ ਪਹੁੰਚਾ ਸੀ ਪੁਲਿਸ ਥਾਣੇ ਔਰ ਉਸ ਦੇ ਵੱਲੋਂ ਪੁਲਿਸ ਨੂੰ ਇਹ ਵੀ ਕਿਹਾ ਗਿਆ ਕਿ ਜੇਕਰ ਉਸ ਦੀ ਸ਼ਿਕਾਇਤ ਦਰਜ ਨਾ ਕੀਤੀ ਗਈ ਔਰ ਮੁੰਡੇ ਉੱਤੇ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਉਹ ਧਰਨਾ ਲਗਾਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉਸ ਦੇ ਥੱਪੜ ਮਾਰੇ ਗਏ ਨੇ ਤਾਂ ਇਹ ਬੇਹੱਦ ਮੰਦਭਾਗੀ ਘਟਨਾ ਹੈ, ਕਿਉਂਕਿ ਉਸ ਦੀ ਪਗੜੀ ਤੱਕ ਇੱਥੇ ਉਤਰ ਜਾਂਦੀ ਹੈ ਔਰ ਜੋ ਆਸ-ਪਾਸ ਨੌਜਵਾਨ ਮੁੰਡੇ ਨੇ ਉਹ ਰੋਕਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉੱਥੋਂ ਮੁੰਡਾ ਇਸ ਤੋਂ ਬਾਅਦ ਤੁਰੰਤ ਬਾਅਦ ਇੱਥੋਂ ਉੱਠ ਕੇ ਚਲਾ ਜਾਂਦਾ ਹੈ ਔਰ ਜੋ ਆਸ-ਪਾਸ ਦੇ ਮੁੰਡੇ ਨੇ ਉਹ ਵਿੱਚ ਬਚਾਅ ਕਰਦੇ ਨੇ, ਤਾਂ ਜਿਸ ਕਰਕੇ ਜ਼ਿਆਦਾ ਗੱਲ ਉੱਥੇ ਨਹੀਂ ਵੱਧਦੀ। ਪਰ ਬਾਅਦ ਦੇ ਵਿੱਚ ਇਸ ਮੁੰਡੇ ਦੇ ਵੱਲੋਂ ਪੁਲਿਸ ਤੱਕ ਪਹੁੰਚ ਕੀਤੀ ਜਾਂਦੀ ਹੈ ਔਰ ਪੂਰੀ ਘਟਨਾ ਦੱਸੀ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਉਸ GYM ਦੇ ਵਿੱਚ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਔਰ ਅੱਜ ਸ਼ਿਕਾਇਤ ਦਰਜ ਕਰਵਾਈ ਗਈ ਹੈ। GYM ਦੇ ਵਿੱਚ ਮਾਰਕੁੱਟ ਹੋਈ ਹੈ ਔਰ ਇਸ ਦੀ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਜੋ ਹਜ਼ਾਰਾ ਸਿੰਘ ਪੀੜਤ ਵਿਅਕਤੀ ਹੈ ਤਾਂ ਉਸ ਦੇ ਵੱਲੋਂ ਪੂਰੀ ਘਟਨਾ ਦੱਸੀ ਜਾਂਦੀ ਹੈ ਪੁਲਿਸ ਨੂੰ ਔਰ ਇਹ ਵੀ ਕਿਹਾ ਗਿਆ ਕਿ ਜਲਦ ਤੇ ਜਲਦ ਇਸ ਵਿਅਕਤੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਿਸ ਮੁੰਡੇ ਦੇ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜੇਕਰ ਉਸ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਫਿਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਵੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ GYM ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਮੁੰਡਿਆਂ ਦੇ ਵਿੱਚ ਖੜਕੀ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ GYM ਦੇ ਵਿੱਚ ਨੌਜਵਾਨ ਮੁੰਡੇ ਐਕਸਰਸਾਈਜ਼ ਕਰਦੇ ਨੇ ਤਾਂ ਇਸੇ ਦੌਰਾਨ ਕਈ ਵਾਰ ਉਹਨਾਂ ਦੇ ਵਿੱਚ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕਿਉਂਕਿ GYM ਦੇ ਵਿੱਚ ਜਦੋਂ ਇਹ ਕਸਰਤ ਲਗਾਉਂਦੇ ਨੇ ਤਾਂ ਕਈ ਵਾਰ ਇਹਨਾਂ ਦੇ ਵਿੱਚ ਇਸ ਤਰੀਕੇ ਦੀਆਂ ਲੜਾਈਆਂ ਵੀ ਹੋ ਜਾਂਦੀਆਂ ਨੇ। ਟਾਈਮ ਨੂੰ ਲੈ ਕੇ ਅਕਸਰ ਕਈ ਵਾਰ ਇਹ ਭਿੜ ਜਾਂਦੇ ਨੇ ਔਰ ਕਿਉਂਕਿ ਇੱਕੋ ਜਿਹੇ ਮੁੰਡੇ ਹੁੰਦੇ ਨੇ, ਨੌਜਵਾਨ ਮੁੰਡੇ ਹੁੰਦੇ ਨੇ, ਗਰਮ ਖੂਨ ਹੁੰਦਾ ਹੈ ਔਰ ਇਸੇ ਦੌਰਾਨ ਕਈ ਵਾਰ ਮਾੜੀ ਮੋਟੀ ਗੱਲ ਨੂੰ ਲੈ ਕੇ ਵੀ ਆਪਸ ਦੇ ਵਿੱਚ ਭਿੜ ਜਾਂਦੇ ਨੇ। ਔਰ ਇਸੇ ਤਰ੍ਹਾਂ ਦੀ ਇਹ ਤਸਵੀਰ ਸਾਹਮਣੇ ਆਈ ਹੈ, ludhiana ਦੀ ਇਹ ਤਸਵੀਰ ਹੈ। ludhiana ਦੇ ਚੰਡੀਗੜ੍ਹ ਰੋਡ ਉੱਤੇ 32 ਸੈਕਟਰ ਦੇ ਵਿੱਚ ਬਣਿਆ GYM, ਜਿਸ ਦੇ ਵਿੱਚ ਨੌਜਵਾਨ ਮੁੰਡੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਦੋਂ ਐਕਸਰਸਾਈਜ਼ ਲਗਾ ਰਿਹਾ ਔਰ ਇਸੇ ਦੌਰਾਨ ਪਿੱਛੋਂ ਇੱਕ ਮੁੰਡਾ ਆਉਂਦਾ ਹੈ, ਗ੍ਰੇ ਟੀ-ਸ਼ਰਟ ਦੇ ਵਿੱਚ ਉਹ ਨੌਜਵਾਨ ਨਜ਼ਰ ਆ ਰਿਹਾ ਹੈ ਔਰ ਜਦੋਂ ਆਉਂਦਾ ਹੈ ਤਾਂ ਉਸਦੇ ਵੱਲੋਂ ਉਸ ਨੂੰ ਉੱਠਣ ਲਈ ਕਿਹਾ ਜਾਂਦਾ ਹੈ ਔਰ ਮੁੰਡਾ ਉਸ ਨੂੰ ਕਹਿੰਦਾ ਹੈ ਕਿ ਮੈਂ ਹਜੇ ਹੋਰ ਥੋੜਾ ਸਮਾਂ ਲਗਾਵਾਂਗਾ, 2 ਕੁ ਮਿੰਟ ਮੈਨੂੰ ਹੋਰ ਦਿੱਤੇ ਜਾਣ। ਤਾਂ ਇਸੇ ਗੱਲ ਨੂੰ ਲੈ ਕੇ ਕੋਈ ਗੱਲ ਅੱਗੇ ਨਹੀਂ ਸੁਣਦਾ ਉਹ ਮੁੰਡਾ ਔਰ ਇਸੇ ਨੂੰ ਲੈ ਕੇ ਉਸਦੇ ਥੱਪੜ ਲਗਾਉਣਾ ਸ਼ੁਰੂ ਕਰ ਦਿੰਦਾ। ਹਾਲਾਂਕਿ ਬਾਕੀ ਜੋ ਮੁੰਡੇ ਨੇ ਆਸ-ਪਾਸ, ਉਹਨਾਂ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਜੋ ਪੀੜਤ ਨੌਜਵਾਨ ਹੈ ਤਾਂ ਉਹ ਉੱਥੋਂ ਉਸੇ ਸਮੇਂ ਉੱਠ ਕੇ ਤੁਰ ਪੈਂਦਾ ਹੈ, ਕਿਉਂਕਿ ਉਸਦੀ ਪਗੜੀ ਵੀ ਉੱਥੇ ਉਤਰ ਗਈ ਸੀ। ਤਾਂ ਇੱਕ ਤਰੀਕੇ ਦੀ ਇਹ ਬੇਅਦਬੀ ਜੋ ਉਸ ਦੇ ਨਾਲ ਹੋਈ ਹੈ ਤਾਂ ਉਸ ਨੂੰ ਲੈ ਕੇ ਵੀ ਉਹ ਕਾਫੀ ਨਮੋਸ਼ੀ ਦੇ ਵਿੱਚ ਚਲਾ ਜਾਂਦਾ ਔਰ ਉਸੇ ਸਮੇਂ ਉੱਥੋਂ ਉੱਠ ਕੇ ਬਾਹਰ ਚਲਾ ਜਾਂਦਾ ਹੈ, ਜਦੋਂ ਕਿ ਜੋ ਬਾਕੀ ਮੁੰਡੇ ਨੇ ਉਹ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਔਰ ਜੋ ਉਸ ਮੁੰਡੇ ਦੇ ਵੱਲੋਂ ਥੱਪੜ ਮਾਰੇ ਗਏ ਨੇ ਤਾਂ ਉਸ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਮੁੰਡਿਆਂ ਦੇ ਵਿੱਚ GYM ਦੇ ਵਿੱਚ ਪੰਗਾ ਪੈ ਜਾਂਦਾ ਹੈ ਔਰ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਗਰਮ ਖੂਨ ਹੁੰਦਾ ਹੈ ਔਰ ਕਿਸ ਤਰੀਕੇ ਦੇ ਨਾਲ ਮਾੜੀ ਜਿਹੀ ਗੱਲ ਨੂੰ ਲੈ ਕੇ ਇਹਨਾਂ ਦਾ ਗੁੱਸਾ ਚੜ ਜਾਂਦਾ ਹੈ, ਪਾਰਾ ਚੜ ਜਾਂਦਾ ਹੈ ਔਰ ਇਸ ਤਰੀਕੇ ਦੀਆਂ ਹੀ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਨੇ, ਕਿਉਂਕਿ ਬਿਲਕੁਲ ਨਹੀਂ ਸੋਚਦੇ ਕਿ ਸਾਹਮਣੇ ਵਾਲੇ ਤੇ ਇਸ ਦਾ ਕੀ ਅਸਰ ਹੋਵੇਗਾ ਜਾਂ ਫਿਰ ਇਹ ਜੇਕਰ ਜਵਾਬੀ ਕਾਰਵਾਈ ਉਹਦੇ ਵੱਲੋਂ ਵੀ ਕੀਤੀ ਜਾਵੇ ਤਾਂ ਫਿਰ ਇਹ ਲੜਾਈ ਹੋਰ ਵੀ ਵੱਧ ਸਕਦੀ ਹੈ। ਇਸ ਤਰੀਕੇ ਦਾ ਬਿਲਕੁਲ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਸੋਚਿਆ ਨਹੀਂ ਜਾਂਦਾ, ਤਾਂ ਬਿਨਾਂ ਸੋਚੇ ਸਮਝੇ ਇੱਕ ਦੂਸਰੇ ਦੇ ਉੱਤੇ ਹੱਥ ਤੱਕ ਉਠਾ ਦਿੰਦੇ ਨੇ। ਔਰ ਇਸੇ ਤਰ੍ਹਾਂ ਦੀ ਇਹ ਤਸਵੀਰ ਹੈ ludhiana ਦੇ GYM ਦੀ, ਜਿਸ ਤੋਂ ਬਾਅਦ ਜੋ ਪੀੜਤ ਵਿਅਕਤੀ ਹੈ ਉਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ ਔਰ ਇਨਸਾਫ ਦੀ ਮੰਗ ਕੀਤੀ ਗਈ ਹੈ।
ਵਾਲੇ ਕੀ ਮਾਮਲਾ ਹੈ, ਕੀ ਕਹਿਣਾ ਚਾਹੋਗੇ ਕਿ?
ਮਾਮਲਾ ਹੈ ਜੀ, ਨਾਮਧਾਰੀ ਸਮਾਜ ਦਾ ਮੁੰਡਾ ਹੈ। ਨੇਕ ਸ਼ਰੀਫ ਇਨਸਾਨ ਹੈ, ਸਮਾਜਿਕ ਕਾਰਜ ਵੀ ਬਹੁਤ ਕਰਦਾ, ਰਿਲੀਜੀਅਸ ਵੀ ਬਹੁਤ ਕਰਦਾ। ਤੇ ਮੁੰਡੇ ਦਾ ਮੈਨੂੰ ਸਵੇਰੇ ਫੋਨ ਆਇਆ ਕਿ ਇੱਦਾਂ ਇੱਦਾਂ ਭਾਜੀ ਇਹ ਗੱਲ ਹੋਈ ਹੈ। ਮੈਂ GYM ਲਾ ਰਿਹਾ ਸੀਗਾ ਤੇ ਮੁੰਡੇ ਨੇ ਮੇਰੇ ਚਪੇੜਾਂ ਮਾਰੀਆਂ ਤੇ ਮੇਰੀ ਦਸਤਾਰ ਪੈਰਾਂ 'ਚ ਗਿਰ ਗਈ। ਮੈਨੂੰ ਬੜਾ ਰੋਸ਼ ਹੋਇਆ ਕਿ ਇੰਨਾ ਵੱਡਾ ਸਿੱਖ ਸਮਾਜ ਹੈ ਤੇ ਕਿਸੇ ਦੀ ਪੱਗ ਪੈਰਾਂ 'ਚ ਰੋਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਜਦ ਇਹ ਗੱਲ ਦਾ ਪਤਾ ਲੱਗਿਆ ਤੇ ਮੈਂ ਪਹੁੰਚਿਆ। ਫਿਰ ਮੈਂ ਪਹੁੰਚ ਕੇ ਗੱਲਬਾਤ ਕੀਤੀ, SHO ਸਾਹਿਬ ਨੂੰ ਮਿਲਿਆ। SHO ਸਾਹਿਬ ਮੈਨੂੰ ਕਹਿੰਦੇ ਕਿ ਭਾਈ ਤੁਸੀਂ ਆਪਣੇ ਬਿਆਨ ਦਿਓ। ਅਸੀਂ ਬਿਆਨ ਦਿੱਤੇ ਹੈ। ਜੇ ਸਾਡੇ ਜੋ ਜੈਨੂਅਨ ਅਫੈਂਸ ਨਹੀਂ ਲਾਵਾਂਗੇ, ਸਾਡੀ ਸਾਰੀ ਭੈਣੀ ਸਾਹਿਬ ਵੀ ਗੱਲ ਹੋ ਗਈ ਹੈ, ਭੈਣੀ ਸਾਹਿਬ ਦੀ ਬਰਾਦਰੀ, ਸਾਡਾ ਸਾਰਾ ਸਮਾਜ, ਬੇਸ਼ੱਕ ਅਸੀਂ ਹਿੰਦੂ ਹੈ, ਜੈਨੀ ਹੈ, ਫਿਰ ਵੀ ਇਹਨਾਂ ਨਾਲ ਖੜੇ ਹੈ। ਜੇ ਕੋਈ ਦਸਤਾਰ ਦੀ ਕਿਸੇ ਦੀ ਵੀ ਜਾਏਗੀ ਤਾਂ ਅਸੀਂ ਬਰਾਬਰ ਖੜਾਂਗੇ, ਹੱਕ ਦੀ ਲੜਾਈ ਪੂਰੀ ਲੜਾਂਗੇ।
ਅਗਰ ਇਨਸਾਫ ਨਹੀਂ ਮਿਲਦਾ, ਅਗਲੀ ਰਣਨੀਤੀ ਕੀ ਤੁਹਾਡੀ?
ਅਗਲੀ ਰਣਨੀਤੀ ਸੀਪੀ ਦਫ਼ਤਰ ਦਾ ਘਿਰਾਵ ਕਰਾਂਗੇ ਜੀ। ਅਸੀਂ ਆਪਣੀ ਵੀਡੀਓ ਸੀਪੀ ਸਾਹਿਬ ਨੂੰ, ਜੁਆਇੰਟ ਕਮਿਸ਼ਨਰ ਨੂੰ, ਐਸਪੀ ਸਾਹਿਬ ਨੂੰ, SHO ਸਾਹਿਬ ਨੂੰ, ਸਭ ਨੂੰ ਵੀਡੀਓ ਵਾਇਰਲ ਕਰਤੀ ਹੈ। ਤੇ ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਬਣਦੇ ਅਫੈਂਸ ਆ ਉਹ ਲੱਗਣੇ ਚਾਹੀਦੇ ਨੇ। ਜੇ ਅੱਜ ਸ਼ਾਮ ਤੱਕ ਸਾਨੂੰ ਨਹੀਂ ਮਿਲਿਆ, ਕੱਲ ਸਵੇਰੇ ਸਾਰੇ ਅਸੀਂ ਸੀਪੀ ਦਫ਼ਤਰ ਪਹੁੰਚਾਂਗੇ ਤੇ ਜੋ ਬਣਦੀ ਹੈ ਕਾਰਵਾਈ ਅਸੀਂ ਕਰਵਾਉਣਾ ਚਾਹੁੰਦੇ
ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਸਮਾਜ ਨੂੰ ਕਿਤੇ ਨਾ ਠੇਸ ਪਹੁੰਚੀ ਹੈ ਇਹ ਵਿਅਕਤੀਆਂ ਦੇ ਵੱਲੋਂ ਇੰਨਾ ਗੁੱਸਾ, ਹੰਕਾਰ, ਉਹ ਤੋਂ GYM ਦੀ ਲਾਪਰਵਾਹੀ ਕਿਸ ਤਰ੍ਹਾਂ ਦੇਖਦੇ ਹੋ?
ਹਾਂ। GYM ਦੀ ਲਾਪਰਵਾਹੀ ਤਾਂ ਬਹੁਤ ਹੈ ਜੀ। ਹੁਣ ਕੋਈ ਬੰਦਾ ਤੁਹਾਨੂੰ ਸਾਲ ਦੀ ਫੀਸ ਦੇ ਰਿਹਾ, ਤੁਹਾਡੇ ਕੋਲ 2 ਸਾਲ ਦਾ ਕਸਟਮਰ ਹੈਗਾ, ਤੁਹਾਡੇ GYM ਦੇ ਵਿੱਚ ਰੈਗੂਲਰ ਆ ਰਿਹਾ, ਜੇ ਉਹ ਬੱਚੇ ਦੇ ਨਾਲ ਅੱਜ ਛੋਟਾ ਜਿਹਾ ਹਾਦਸਾ, ਚਪੇੜਾਂ ਮਾਰ ਕੇ ਪੱਗ ਲਾਹੀ ਹੈ, ਕੱਲ੍ਹ ਨੂੰ ਤਾਂ ਉਹਦਾ ਸਿਰ ਪਾੜ ਦਿੰਦੇ, ਉਹਦੇ ਛੋਟੇ ਛੋਟੇ ਜਵਾਕ ਹੈ, ਕੌਣ ਦੇ ਜਵਾਬਦੇਹੀ ਹੈਗਾ? ਜੇ GYM, ਮੈਂ ਤਾਂ ਇਹ ਕਹਾਂਗਾ ਕਿ ਜਿੱਥੇ ਕਾਰਵਾਈ ਇਹਦੇ ਨਾਲ ਇਹ ਮੁੰਡੇ ਤੇ ਹੋਣੀ ਚਾਹੀਦੀ ਹੈ, GYM ਵਾਲਿਆਂ ਤੇ ਵੀ ਕੀਤੀ ਜਾਵੇ।
ਮੰਗ ਕਰਦੇ ਹੋ ਕੋਈ ਅੰਦਰ ਲਿਖਾਇਆ ਕਿ ਕੋਈ ਇੱਦਾਂ GYM ਤੇ ਕੋਈ?
ਅਸੀਂ ਇੱਦਾਂ ਕੀਤਾ ਨਹੀਂ ਹੈ ਜੀ ਹਜੇ। GYM ਸਾਡੇ ਨਾਲ ਕੋਆਪਰੇਟ ਕਰ ਰਿਹਾ, ਜੇ ਕੋਆਪਰੇਟ ਨਹੀਂ ਕਰੇਗਾ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਅੱਛਾ, ਕਿਤੇ ਸਮਾਜ ਨੂੰ ਵੀ ਠੇਸ ਪਹੁੰਚੀ ਹੈ?
ਬਹੁਤ ਸਮਾਜ ਨੂੰ ਠੇਸ ਪਹੁੰਚੀ ਹੈ ਜੀ, ਸਾਨੂੰ ਖੁਦ ਠੇਸ ਪਹੁੰਚੀ ਹੈ। ਅਸੀਂ ਸਿੱਖ ਸਮਾਜ ਦਾ, ਜੈਨ ਸਮਾਜ ਦੇ ਹੋਣ ਤੋਂ ਬਾਵਜੂਦ ਬਹੁਤ ਸਤਿਕਾਰ ਕਰਦੇ ਹਾਂ, ਸਾਡੇ ਪਰਿਵਾਰ ਵਾਲੇ ਸਤਿਕਾਰ ਕਰਦੇ ਆ। ਜੇ ਇਨ ਕੇਸ ਕੋਈ ਵੀ ਇੱਦਾਂ ਦਾ ਕੰਮ ਕਰਦਾ, ਅਸੀਂ ਕਹਿੰਦੇ ਕਿ ਕੋਈ ਵੀ ਸਮਾਜ ਤੋਂ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਚਾਹੇ ਇਹਦੇ ਪਿੱਛੇ ਕੋਈ ਪੋਲੀਟੀਕਲ ਪ੍ਰੈਸ਼ਰ ਆਵੇ, ਚਾਹੇ ਕੋਈ ਵੀ ਲੋਕ ਆ ਜਾਣ, ਅਸੀਂ ਇਹਨੂੰ ਮਾਫ ਨਹੀਂ ਕੀਤਾ ਜਾਏਗਾ।
ਇਹ ਲੜਾਈ ਦਾ ਕਾਰਨ ਕੀ ਰਿਹਾ ਜੀ? ਕਾਰਨ ਪਤਾ ਲੱਗਿਆ?
ਕਾਰਨ ਕੁਛ ਨਹੀਂ ਸੀਗਾ ਜੀ, ਬਸ ਬੰਦੇ ਦੀ ਈਗੋ ਸੀਗੀ ਕਿ ਮੈਨੂੰ 2 ਮਿੰਟ ਤੂੰ GYM ਨਹੀਂ ਲਾਉਣ ਦਿੱਤਾ। 2 ਮਿੰਟ ਉਹਨੇ ਕਹਤਾ ਕਿ 2 ਮਿੰਟ ਬਾਅਦ ਮੈਂ ਦਿੰਦਾ। ਉਹਨੇ ਈਗੋ ਚ ਆ ਕੇ ਉੱਥੇ ਮਾਹੌਲ ਇਹੋ ਜਿਹਾ ਬਣਿਆ ਹੋਇਆ ਸੀਗਾ, ਫੁਕਰੇਬਾਜ਼ੀ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣਾਤਾ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਮੈਂ ਬਹੁਤ ਵੱਡਾ ਹਾਂ।